ਸੋਨੂ ਸੀਤੋ ਵਾਲੇ ਦਾ ਫੈਨ ਮੈਂ ਵੀ ਆ। ਕਾਰਨ ਕੀ, ਸੁਣ ਲਿਓ। ਸੋਨੂ ਸੀਤੋ ਵਾਲੇ ਦਾ ਵਿਚਾਰੇ ਦਾ ਮਜ਼ਾਕ ਉਡਾਇਆ ਜਾ ਰਿਹਾ ਕਲਾਕਾਰ ਬੰਨੀਓ। ਸਰੋਤੇ ਨੇ ਜਿਹੜੇ, ਦਰਸ਼ਕ ਨੇ ਵਿਚਾਰੇ, ਸੁਣਨ ਵਾਲੇ ਜਾਂ ਸੁਣਨ ਵਾਲੇ ਦੇਖਣ ਵਾਲੇ, ਉਹਨਾਂ ਨੂੰ ਨਹੀਂ ਬਾਹਲਾ ਪਤਾ। ਕਲਾਕਾਰ ਜਦੋਂ ਸਟੇਜ ਤੇ ਚੜ੍ਹਦਾ, ਉਸ ਤੋਂ ਪਹਿਲਾਂ ਉਹਦਾ ਇੱਕ ਐਗਰੀਮੈਂਟ ਹੁੰਦਾ ਵੀ ਮੈਂ ਤਿੰਨ ਘੰਟੇ ਗਾਊਂ, ਇੰਨੇ ਲੱਖ ਰੁਪਈਆ ਲਊਂਗਾ। ਤੇ ਜੇਕਰ ਉੱਤੇ ਟਾਈਮ ਉਹਦਾ ਲੱਗਦਾ ਨਹੀਂ, ਭੱਜਦਾ ਉੱਤਰ ਕੇ ਉਹ, ਉਹਦਾ ਟਾਈਮ ਲੱਗਦਾ ਤੇ ਉਹ ਕਹਿੰਦਾ ਵੀ ਮੈਂ ਮਿੰਟਾਂ ਦੇ ਹਿਸਾਬ ਨਾਲ ਪੈਸੇ ਲਊਂ। ਜਿਵੇਂ ਅਡਾਨੀ ਦੇ ਵਿਆਹ ਦੇ ਵਿੱਚ, ਅਨੰਤ ਅਡਾਨੀ ਜੋ ਵੀ ਹੈਗਾ, ਉਹਨਾਂ ਦਾ ਵਿਆਹ ਸੀ ਜਿਹੜਾ, ਉਹਦੇ ਵਿੱਚ ਦਿਲਜੀਤ ਦੋਸਾਂਝ ਨੂੰ ਕਹਿੰਦੇ ਵੀਹ ਮਿੰਟ ਹੋਰ ਲਾ ਦਿਓ। ਉਹ ਕਹਿੰਦਾ ਵੀਹ ਮਿੰਟ ਨਹੀਂ ਜੀ, ਤੀਹ ਮਿੰਟ ਲਾਊਂਗਾ, ਅੱਧਾ ਘੰਟਾ, ਮਤਲਬ ਅੱਧੇ ਘੰਟੇ ਤੇ ਉਹਨੇ ਅਲੱਗ ਚਾਰਜ ਲਏ ਹੋਣਗੇ ਜ਼ਰੂਰ। ਤੇ ਹੁਣ ਸੋਨੂ ਸੀਤੋ ਵਾਲੇ ਨੂੰ ਜਿਹੜੇ ਵਧੀਆ ਕਲਾਕਾਰ, ਜਿਨ੍ਹਾਂ ਨੂੰ ਮੈਂ ਕਲਾਸੀਕਲ ਸਿੰਗਰ ਕਹਿਣਾ, ਜਿਨ੍ਹਾਂ ਨੂੰ ਸੰਗੀਤ ਦੀ ਪੂਰੀ ਨੌਲੇਜ ਆ, ਪੂਰੀ ਨਹੀਂ ਕਹਿ ਥੋੜ੍ਹੀ ਬਹੁਤੀ ਤਾਂ ਹੈਗੀ ਆ, ਕਾਫੀ ਨੌਲੇਜ ਆ, ਯਾਨੀ ਕਿ ਉਹ ਕਲਾਕਾਰ ਉਹਨੂੰ ਲੈ ਕੇ ਜਾਂਦੇ ਆ। ਸਾਡੇ ਵਰਗੇ ਕੀ ਕਰਦੇ ਆ? ਸੋਨੂ ਚੱਕ ਦੇ ਫੱਟੇ ਫਿਰ, ਲਓ ਜੀ ਸੋਨੂ ਵੀ ਆਇਆ, ਸੋਨੂ ਵੀ ਆਇਆ। ਉਹਦੇ ਤੋਂ ਇੱਕ ਘੰਟਾ ਸਾਰਾ ਖਰਾਬ ਕਰਵਾ ਲੈਂਦੇ ਆ। ਉਹਦੀਆਂ ਗੱਲਾਂ ਵਿਚਾਰੇ ਦੀਆਂ ਜਿਹੋ ਜਿਹੀਆਂ ਹੈਗੀਆਂ ਨੇ, ਹਾਂ ਵੀ ਥਲੋਤੇ ਉੱਤੀ ਹਾਲ ਆ, ਲੱਭ ਦੂ ਹਾਲ, ਜੋ ਵੀ ਕਹਿੰਦਾ, ਜਿਵੇਂ ਵੀ ਕਹਿੰਦਾ ਉਹ ਉੱਦਾਂ। ਉਹ ਤੋਂ ਇੱਕ ਘੰਟਾ ਖਰਾਬ ਕਰਵਾ ਕੇ ਦੋ ਘੰਟੇ ਕਲਾਕਾਰ ਲਾ ਲੈਂਦਾ, ਘੰਟਾ ਆਪਦਾ ਬਚਾ ਲੈਂਦਾ। ਸੋਨੂ ਨੂੰ ਪੰਜ ਸੌ, ਹਜ਼ਾਰ, ਦੋ ਹਜ਼ਾਰ, ਹੱਦ ਪੰਜ ਹਜ਼ਾਰ ਤੱਕ ਦੇ ਦਿੰਦੇ ਹੋਣਗੇ। ਤੇ ਉਹ ਜਿਹੜਾ ਘੰਟਾ ਬਚਦਾ, ਉਹਦੇ 'ਚ ਕਲਾਕਾਰ ਦੇ ਕਿੰਨੇ ਲੱਖ ਰੁਪਈਏ ਬਣਦੇ ਨੇ, ਪਤਾ ਕਦੇ ਸੋਚਿਆ? ਉਹਨਾਂ ਦੇ ਲੱਖਾਂ ਰੁਪਈਆ ਬਚ ਜਾਂਦਾ ਤੇ ਸੋਨੂ ਵਰਗੇ ਨੂੰ ਪੰਜ ਚਾਰ ਹਜ਼ਾਰ ਰੁਪਈਆ, ਦੋ ਹਜ਼ਾਰ ਤੋਂ ਵੱਧ ਤਾਂ ਮੇਰੇ ਹਿਸਾਬ ਨਾਲ ਦਿੰਦੇ ਨਹੀਂ। ਜਿਹੜੇ ਹਿਸਾਬ ਨਾਲ ਮੈਂ ਉਹਦੇ ਘਰ ਦੇ ਹਾਲਾਤ ਦੇਖਦਾ, ਦੋ ਹਜ਼ਾਰ ਤੋਂ ਵੱਧ ਉਹਨੂੰ ਦਿੰਦੇ ਨਹੀਂ। ਤੇ ਉਹਦੇ ਨਾਲ ਕੋਝਾ ਮਜ਼ਾਕ ਹੀ ਕੀਤਾ ਜਾਂਦਾ। ਸਰੋਤਿਓ, ਤੁਸੀਂ ਵੀ ਐਵੇਂ ਨਾ ਕਿਸੇ ਨੂੰ ਅਸਮਾਨੀ ਚਾੜ੍ਹ ਦਿਆ ਕਰੋ। ਠੀਕ ਆ, ਉਹਦਾ ਵਿਚਾਰੇ ਦਾ ਤੋਰੀ ਫੁਲਕਾ, ਉਹਦਾ YouTube channel ਕੋਈ ਬਣਾਵੋ, ਉਹਦੇ ਜ਼ਰੀਏ ਉਹਨੂੰ ਚਾਰ ਪੈਸੇ ਆਉਣ ਤੇ ਉੱਦਾਂ ਉਹਦੀ ਮਦਦ ਕਰੋ, ਉਹਦੀ ਨਿੱਜੀ ਰੂਪ 'ਚ ਮਦਦ ਕਰੋ, ਉਹਦੀ ਪਰਿਵਾਰਕ ਤੌਰ 'ਤੇ ਮਦਦ ਕਰੋ। ਉਹ ਵਿਚਾਰੇ ਨੂੰ ਕਦੇ ਕਹਿੰਦੇ ਨੇ ਸੋਨੂ ਨੂੰ ਆਉਣ ਲੱਗੀਆਂ ਧਮਕੀਆਂ ਉਹ ਕਰ ਦਿੰਦਾ, ਅੱਗਿਓਂ ਤਾਂ ਉਹ ਬਹੁਤ ਗਲਤ ਸ਼ਬਦ ਬੋਲਦਾ ਜਿਹੜਾ ਦੂਜਾ ਬੰਦਾ ਬੋਲਦਾ। ਆਪ ਉਹ ਸੋਨੂ ਕਹਿ ਦਿੰਦਾ, ਉਹ ਬਾਬੇ, ਉਹ ਬਾਬੇ, ਉਹ ਬਾਬੇ। ਦੱਸ ਭਲਾ, ਜਿਹੜਾ ਧਮਕੀਆਂ ਦਿੰਦਾ ਉਹ ਪਹਿਲਾਂ ਪਲੈਨਿੰਗ ਨਾਲ, ਉਹਦੇ ਨਾਲ ਇੱਦਾਂ ਨਾ ਕਰੋ, ਇਹ ਵਧੀਆ ਗੱਲਾਂ ਨਹੀਂ। ਤੁਸੀਂ ਕਲਾਕਾਰਾਂ ਦੇ ਜਿਹੜੇ ਪੂਰੇ ਟਰੈਕ ਨੇ, ਕਲਾਕਾਰਾਂ ਦੇ ਸਟੰਟਬਾਜ਼ੀਆਂ ਨੇ, ਉਹ ਤੁਸੀਂ ਸਮਝਣ ਦਾ ਯਤਨ ਕਰੋ। ਕਲਾਕਾਰ ਇੱਕ ਘੰਟਾ ਸੋਨੂ ਦਾ ਲਵਾ ਕੇ ਬਾਕੀ ਲੱਖਾਂ ਰੁਪਈਏ ਕਿਵੇਂ ਬਚਾਉਂਦਾ।